ਗੁਰਬਾਣੀ ਅੰਦਰ ਦਰਜ ਯਕਸ਼ ਚਿੰਨ੍ਹ ਅਤੇ ਇਹਨਾਂ ਦਾ ਉਚਾਰਨ। ਗੁਰਬਾਣੀ ਦੇ ਸ਼ੁੱਧ ਉਚਾਰਨ ਲਈ ਜ਼ਰੂਰੀ ਹੈ ਕਿ ਸਾਨੂੰ ਗੁਰਬਾਣੀ ਅੰਦਰ ਦਰਜ ਵੱਖ-ਵੱਖ ਚਿੰਨ੍ਹਾਂ ਦਾ ਗਿਆਨ ਜ਼ਰੂਰ ਹੋਵੇ, ਜਿਵੇਂ ਕਿ ਵਿਸਰਗਾਂ, ਉਦਾਤ ਚਿੰਨ੍ਹ, ਹਲੰਤ, ਪੈਰ 'ਚ ਹਾਹਾ ਤੇ ਪੈਰ 'ਚ ਵਾਵੇ ਦਾ ਜ਼ਿਕਰ ਅਸੀਂ ਪਹਿਲਾਂ ਕਰ ਚੁੱਕੇ ਹਾਂ। ਅੱਜ ਅਸੀਂ ਯਕਸ਼ ਚਿੰਨ੍ਹ ਬਾਰੇ ਜਾਣਾਂਗੇ। ਗੁਰਬਾਣੀ ਅੱਖਰਾਂ ਦੇ ਪੈਰ 'ਚ ਪੈਂਦੇ ਯਈਏ ਨੂੰ ਯਕਸ਼ ਚਿੰਨ੍ਹ ਕਿਹਾ ਜਾਂਦਾ ਹੈ, ਜੋ ਕਿ ਅੱਖਰ ਦੇ ਨਾਲ ਆ ਕੇ ਅੱਧੇ ਯਈਏ ਦਾ ਉਚਾਰਨ ਕਰਦਾ ਹੈ। ਜਦੋਂ ਕਿਸੇ ਅੱਖਰ ਦੇ ਪੈਰ ਦੇ ਵਿੱਚ ਇਹ ਯਕਸ਼ ਚਿੰਨ੍ਹ ਹੋਵੇ ਤਾਂ ਉਸ ਅੱਖਰ ਨੂੰ ਸਿਹਾਰੀ ਤੇ ਨਾਲ ਐੜੇ ਦਾ ਉਚਾਰਨ ਕੀਤਾ ਜਾਂਦਾ ਹੈ। ਗੁਰਬਾਣੀ ਵਿੱਚੋਂ ਉਦਾਹਰਨ ਲੈਂਦੇ ਹਾਂ। ਦੁਰਲੱਭੰ ਏਕ ਭਗਵਾਨ ਨਾਮੈ, ਨਾਨਕ ਲਬਧਿਅੰ ਸਾਧ ਸੰਗ ਕਿਰਪਾ ਪ੍ਰਭੰ। ਇੱਥੇ ਲਬਧਿਅੰ ਦੇ ਧੱਦੇ ਦੇ ਪੈਰ 'ਚ ਯਕਸ਼ ਚਿੰਨ੍ਹ ਪਿਆ ਹੋਇਆ, ਇਸੇ ਕਰਕੇ ਧੱਦੇ ਨੂੰ ਸਿਹਾਰੀ ਪਲੱਸ ਐੜੇ ਦਾ ਉਚਾਰਨ ਕੀਤਾ ਜਾਵੇਗਾ। ਸੁਖਮਨੀ ਸਾਹਿਬ 'ਚ ਉਦਾਹਰਣ ਲੈਂਦੇ ਹਾਂ। ਵੇਦ ਪੁਰਾਨ ਸਿਮਰਤ ਸ਼ੁੱਧਾਖਰ, ਕੀਨੇ RAM ਨਾਮ ਇੱਕ ਆਖਰ। ਇੱਥੇ ਵੀ ਸ਼ੁੱਧਾਖਰ ਅਤੇ ਆਖਰ ਦੇ ਵਿੱਚ ਯਕਸ਼ ਚਿੰਨ੍ਹ ਦੀ ਵਰਤੋਂ ਕੀਤੀ ਗਈ ਹੈ। ਇਸ ਤੋਂ ਇਲਾਵਾ ਹੋਰ ਉਦਾਹਰਨਾਂ ਨੇ: ਤੀਖਣ ਤਿਆਗ ਤਸਯ ਜਨਮਸਯ ਧਿਆਨੰ ਲਖਿਅਣ ਰਖਿਆ ਇਤਯੰਤ ਆਦਿ।